ਦੀ ਹਾਲਤ ਵਿੱਚ?
ਮੈਂ ਲੁੱਟਿਆ ਗਿਆ, ਮੈਂ ਲੁੱਟਿਆ ਗਿਆ, ਮੇਰੀ ਸੁਣਵਾਈ ਕਰੋ। ਮੇਰੀਆਂ ਚਾਰ ਬੇਟੀਆਂ, ਇੱਕੋ ਮੇਰਾ ਪੁੱਤਰ ਹੀ ਹੋਈ ਉਹਨਾਂ ਲੈ ਲਿਆ। ਹਾਏ ਓਏ, ਮੇਰਾ ਪੁੱਤਰ ਖੋ ਲਿਆ ਮੇਰੇ ਕੋ ਇਹਦੀ। ਹਾਏ ਹਾਏ, ਮੈਂ ਮਰ ਗਿਆ ਲੋਕੋ। ਮੇਰੀ ਧੀਆਂ ਮੇਰੀਆਂ ਉਹ ਇਕੱਠੀਆਂ
ਧਿਆਨ ਕੰਮ ਕਰ ਲੈਂਦੇ।
ਧੀਆਂ ਦਾ ਖਤਰਾ ਸਾਡੇ ਇਹਨਾਂ ਨੇ ਸਾਨੂੰ ਮਰਵਾ ਦੇਣਾ, ਸਾਰਿਆਂ ਨੇ ਮਾਰ ਦੇਣਾ ਉਹਨਾਂ ਨੇ। ਸਾਨੂੰ ਇਹਨਾਂ ਤੋਂ ਬੜਾ ਖਤਰਾ ਆ, ਸਾਡੀ ਰਖਵਾਲੀ ਕਰੋ। ਉਹ ਮਤ ਮਾਨ ਜੀ, ਕੋਈ ਨਹੀਂ ਹੋ, ਕੋਈ ਨਹੀਂ ਹੋ।
ਘਰ ਇਹਨਾਂ ਦਾ ਹੈ।
ਹੂੰ ਹੂੰ ਕੋਲੀ ਮਾਰ ਮਾਰ ਦੇਣਾ ਤੁਹਾਨੂੰ, ਕੋਲੀ ਖਤਮ ਕਰ ਦੇਣਾ ਤੁਹਾਡਾ ਤੁਹਾਡਾ ਜਾ ਕੇ ਤੇ ਖਤਮ ਕਰਤਾ, ਤੁਹਾਨੂੰ ਵੀ ਮਾਰ ਦੇਣਾ ਆ। ਆ ਧੀਓ ਮੇਰੀਓ, ਉਹ ਚੌਥੀ ਵੀ ਆਏ ਕਿੱਥੇ ਆ? ਆਜੋ ਮੇਰੇ ਬੱਚਿਓ, ਆਜੋ ਮੇਰੇ ਬੱਚਿਓ, ਮੇਰੇ ਪੁੱਤ ਦੀ ਵੇਖ ਲਓ ਫੋਟੋ। ਉਹ ਮੇਰੇ ਕੱਢ ਮੇਰੇ ਪੁੱਤ ਦੀ ਫੋਟੋ ਆ, ਵੇਖ ਲਓ ਫੋਟੋ। ਹਾਏ, ਮੇਰੀਆਂ ਧੀਆਂ ਦਾ ਕੱਲਾ
ਚਾਰਾਂ ਭਰਾਵਾਂ ਨੇ ਕੱਲਾ ਭਰਾ ਮਾਰਤਾ।
ਹਾਏ, ਸਭ ਤੋਂ ਛੋਟਾ ਹੀ ਲਾਡਲਾ ਈ। ਹਾਏ ਆਇਓ ਮੇਰੇ ਦੋਤੀਓ, ਮੇਰੀ ਆ ਘਰ ਦੀ ਬਿਮਾਰ ਰਹਿੰਦੀ ਆ, ਸ਼ੂਗਰ ਦੀ ਮਰੀਜ਼ ਆਈ। ਮੈਂ ਹਾਰਟ ਦਾ ਮਰੀਜ਼ ਆ, ਮੈਂ ਮਜ਼ਦੂਰੀ ਕਰਨਾ, ਮਿਹਨਤ ਮਜ਼ਦੂਰੀ ਕਰਨਾ ਆ, ਮੇਰਾ ਕੋਈ ਆਸਰਾ ਨਹੀਂ। ਤੇ ਆ ਇੱਕ ਆ ਕੁੜੀ ਆ ਤੇ ਲੱਗੇ ਹਾਏ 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 ਆ ਕੁੜੀ ਮੇਰੀ ਤਲਾਕ ਸ਼ੁਦਾ ਆ, ਮੇਰੇ ਕੋਲ ਰਹਿੰਦੀ ਆ।
ਮਾਰ
ਇਹਦਾ ਵੀ ਕੋਈ ਵਿਚਾਰੇ ਦਾ ਦੁੱਖ ਕੰਮ ਮੈਂ ਕਰਨਾ। ਇਹ ਕੁੜੀ ਮੇਰੀ ਤਲਾਕ ਸ਼ੁਦਾ, ਚਾਰੇ ਬੇਟੀਆਂ ਮੇਰੀਆਂ ਤੇ ਮੇਰਾ ਇਹਨਾਂ ਦਾ ਕੋਈ ਹੈ। ਹਾਏ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੇ ਤੇ ਕੋਈ ਕਿਰਪਾ ਕੀਤੀ ਜਾਵੇ।
ਗੁਰਪਿੰਦਰ ਨੂੰ ਰਾਜ ਬੰਦੇ ਨੂੰ ਸਜ਼ਾ ਦਿੱਤੀ ਜਾਣੀ ਜਿਹਦੇ ਜਿਨ੍ਹਾਂ ਨੇ ਮਾਰ ਕੇ ਉਹਦੀ ਦਵਾਈ ਖਾ ਲਈ ਮੇਰੇ ਭਰਾ।
ਸਾਡਾ ਜੱਦੀ ਸਾਡਾ ਕੁੱਲ ਜਾ ਕੇ ਖਤਮ ਕਰਤਾ, ਅੱਗੇ ਤੇ ਪੀੜ੍ਹੀ ਖਤਮ ਕਰਤੀ ਸਾਡੀ।
ਸਾਡੇ ਇਨਸਾਫ ਦਵਾਓ, ਸਾਡਾ ਕੋਈ ਵੀ ਅਸੀਂ ਕਮਾਉਣ ਵਾਲਾ।
ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ। ਆਹ ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕ ਸ਼ੁਦਾ, ਨਾ ਕੋ ਮਕਾਨ ਆ, ਨਾ ਕੋ ਆ। ਮੇਰੇ ਕੋ ਗਰੀਬ ਰਹਿੰਦੀ, ਮੇਰੇ ਕੋ ਰਹਿੰਦੀ ਆ, ਕਿਹਦਾ ਬੱਚਾ ਆ, ਇਹਦਾ ਵੀ ਇਨਸਾਫ ਕਰੋ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ, ਮੇਰੀ ਬਾਹਾਂ ਤੇ ਵੀ ਨੇਹ ਨੂੰਹ ਲਾਏ। ਬੜਾ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇੰਨਾ ਧਮਕਾਇਆ ਮਾਰਨ ਮੂਰਨ ਦਾ, ਬੜਾ ਮਾਰਿਆ ਉਹਨੂੰ, ਮੇਰੇ ਭਰਾ ਨੂੰ। ਉਹਨੇ ਉਹਨੂੰ ਡਰ ਗਿਆ, ਬਹੁਤ ਡਰ ਗਿਆ, ਉਹਨੂੰ ਧਮਕੀ ਦੇ ਕੇ ਤੈਨੂੰ ਮਾਰ ਹੀ ਦੇਣਾ। ਡਰਦੇ ਮਾਰੇ ਨੇ ਦਵਾਈ ਖਾ ਲਈ ਤੇ ਉਹ ਮਰ ਗਿਆ ਉਸੇ ਵੇਲੇ।
ਕਿੰਨੀ
ਉਹਦੀ ਛੱਬੀ ਸਾਲ ਹੀ ਹੈ ਜੀ, ਸਰਵਨ ਨਾਂ ਹੀ ਉਹਦਾ।
ਕੀ ਕਰਦਾ ਹੈ?
ਫਾਦਰ ਨਾਂ ਸਰਜੀਤ ਰਾਜ ਹੀ, ਉਹ ਟਿੱਪਰ ਚਲਾਉਂਦਾ, ਪਿੰਡ ਦੇ ਮੁੰਡੇ ਦਾ ਹੀ ਟਿੱਪਰ ਚਲਾਉਂਦਾ ਸੀ ਉਹ।
ਮੇਰੇ ਬੇਟੇ ਦਾ ਨਾਮ ਸਰਵਨ ਕੁਮਾਰ ਪੁ- ਪੁੱਤਰ ਸ੍ਰੀ ਸਰਜੀਤ ਰਾਜ ਦਾ ਸੀ। ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ। ਮੇਰਾ ਬੇਟਾ ਘਰ ਆਇਆ ਘਰ ਆਇਆ ਤੇ ਮੈਨੂੰ ਨਹੀਂ ਪਤਾ, ਮੈਂ ਆਪਣੀ ਡਿਊਟੀ ਤੇ ਗਿਆ ਤੇ ਮੇਰੇ ਬੱਚੇ ਘਰ ਹੀ, ਤੇ ਪਿੰਡ ਦੇ ਪਿੰਡ ਦੀ ਕੁੜੀ ਤੇ ਉਹ- ਉਹਨਾਂ ਦਾ ਜਵਾਈ ਆ ਕੇ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਕਿ ਤੇ ਮੈਂ ਤੈਨੂੰ ਤੈਨੂੰ ਬਾਹਰ ਨਿਕਲ ਜਾ ਤਾਂ ਸਾਰੇ ਪਰਿਵਾਰ ਤੁਹਾਡੇ ਨੂੰ ਅਸੀਂ ਖਤਮ ਕਰ ਦੇਣਾ ਆ। ਉਹਨਾਂ ਡਰਦੇ ਹੋਏ ਤੇ ਸਲਫਾਸ ਕਰਦੇ ਮੇਰਾ ਪੁੱਤਰ ਦੀ ਡੈਥ ਹੋ ਗਈ ਹੈ, ਮੈਨੂੰ ਇਨਸਾਫ ਦਿੱਤਾ ਜਾਏ, ਮੈਨੂੰ ਇਨਸਾਫ ਦਿੱਤਾ ਜਾਏ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਚਾਰ ਗੁੱਡੀਆਂ ਤੇ ਮੈਂ ਇਕੱਲਾ ਇਕੱਲਾ ਬੱਚਾ ਸੀ ਤੇ ਮੇਰਾ ਮੇਰੀ ਸੁਣਵਾਈ ਮੇਰੇ ਪਿੰਡ 'ਚ ਕੋਈ ਸੁਣਵਾਈ ਨਹੀਂ, ਗਰੀਬ ਵਿਚਾਰਾ ਮੈਂ, ਮੇਰੀ ਸੁਣਵਾਈ ਕੀਤੀ ਜਾਵੇ।
ਕੀ ਕਰਦੇ ਹੋ?
ਮੈਂ ਗੈਸ ਏਜੰਸੀ 'ਚ ਹੈਲਪਰ ਦਾ ਕੰਮ ਕਰਨਾ, ਮਦਨ ਐਚਪੀ ਗੈਸ ਏਜੰਸੀ 'ਚ ਮੈਂ ਹੈਲਪਰ ਦਾ ਕੰਮ ਕਰਨਾ ਆ। ਮੈਂ ਡੇਲੀ ਵੇਜ ਤੇ ਇੱਥੇ ਲੱਗਾ ਨਾ।
ਮੁੰਡੇ ਦੀ ਉਮਰ ਕਿੰਨੀ ਸੀ ਤੇ ਕੀ ਕਰਦਾ ਸੀ?
ਉਹ ਟਰੱਕ ਡਰਾਈਵਰ, ਇਹ ਇਹਨਾਂ ਟਰੱਕ ਡਰਾਈਵਰ ਹੀ, ਇਹਨਾਂ ਦਾ ਆਪਰੇਟਰ ਹੀ, ਇਹਨਾਂ ਦਾ ਟਰੱਕ ਦਾ ਆਪਰੇਟਰ ਹੀ ਕੰਮ ਕਰਦਾ ਸੀ।
ਕੰਪਲੇਂਟ ਕਰਤੀ ਹੈ ਪੁਲਿਸ ਨੇ?
ਪੁਲਿਸ ਨੂੰ ਕੰਪਲੇਂਟ ਹਜੇ ਤੱਕ ਕ- ਕਰਨਾ ਸ- ਸ- ਸੁਣਵਾਈ ਇਹ ਲਿਖਣ ਆਇਆ, ਸੁਣਵਾਈ ਕ- ਚ- ਚੱਲ ਰਹੀ ਹੈ ਸਾਰਾ ਲਿਖਣ ਦੀ। ਤੇ ਮੈਨੂੰ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੇ ਮੈਨੂੰ ਸੁਣਵਾ- ਮੇਰੇ ਮੇਰੇ ਸੁਣਵਾ- ਸੁਣਵਾਈ ਕੀਤੀ ਜਾਏ ਮੇਰੇ ਤੇ।
ਪੁਲਿਸ ਨੇ ਕਾਰਵਾਈ ਹਜੇ ਤੱਕ?
ਹਜੇ ਤੱਕ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਸਵੇਰੇ ਦਸ ਵਜੇ ਦਾ ਟਾਈਮ ਆ ਸਾਰਾ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਸਰ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਕਿ ਸਾਡੇ ਦੋਸ਼ੀਆਂ ਨੇ ਸਖਤ ਸਖਤ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਏ।